ਅੱਜ ਅਸੀਂ ਸ਼ੰਕਰ ਪਿੰਡ ਸਰਦਾਰ ਮਹਿੰਦਰ ਸਿੰਘ ਜੀ ਕੈਂਥ UAE ਵੱਲੋਂ ਜਿਹੜਾ ਗੁਰੂ ਨਾਨਕ ਪਵਿੱਤਰ ਜੰਗਲ 8 ਮਰਲਿਆਂ ਵਿੱਚ 550 ਪੌਦੇ ਲਗਾਏ ਹਨ, ਜੋ ਕਿ ਇੱਕ ਵਾਕਈ ਰਾਹਤ ਸੇਰੀ ਗੱਲ ਹੈ। ਇੱਕ ਚੈਲੰਜ ਸੀ ਕਿ ਬੜੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਛਾਲਾਂ ਮਾਰਦਾ ਜੰਗਲ, ਬਲਹਾਰੀ ਕੁਦਰਤ ਵਸਿਆ। ਅੱਜ ਜੋ ਗੁਰੂ ਸਾਹਿਬਾਨ, ਜੋ ਕੁਦਰਤ ਨੇ ਆਪਣੇ ਸਮੇਂ ਦੇ ਵਿੱਚ ਕੀਤਾ ਹੈ, ਅੱਜ ਅਸੀਂ ਦਿਲੋਂ ਮੁਬਾਰਕਬਾਦ ਦਿੰਦੇ ਹਾਂ ਗੁਰੂ ਨਾਨਕ ਪਵਿੱਤਰ ਜੰਗਲ ਦੀ ਪੂਰੀ ਟੀਮ ਨੂੰ, ਜਿਨ੍ਹਾਂ ਨੇ ਮੀਆਵਾਕੀ ਬੇਸਡ ਜਿਹੜੇ ਇਹ ਜੰਗਲ ਲਾ ਕੇ ਦਿਖਾ ਦਿੱਤੇ ਹਨ। ਔਰ ਸਾਰੇ ਕਹਿੰਦੇ ਸੀ ਕਿ ਜੰਗਲ ਛੇਤੀ ਕਿਤੇ ਹੋ ਨਹੀਂ ਸਕਦੇ, ਪਰ ਮਤਲਬ ਕੁੱਜੇ ਵਿੱਚ ਸਮੁੰਦਰ ਬੰਦ ਕਰ ਦਿੱਤਾ, ਹੱਥਾਂ 'ਤੇ ਸਰ੍ਹੋਂ ਜਮਾ ਕੇ ਦਿਖਾ ਦਿੱਤੀ। ਤੇ ਆਓ ਤੁਹਾਨੂੰ ਨਾਲ ਨਾਲ ਅਸੀਂ ਜਿਹੜੀ ਕੁਦਰਤੀ ਜੰਗਲ ਹੈ, ਜੋ ਮੈਨ ਮੇਡ ਹੈ, ਜੋ EcoSikh ਵਾਲਿਆਂ ਨੇ, ਲੁਧਿਆਣਾ ਨੇ, ਸੁਸਾਇਟੀ ਨੇ ਸਾਡੇ ਨਾਲ ਲਾਇਆ ਹੈ, ਅਸੀਂ ਇਹਨਾਂ ਦੇ ਬੜੇ ਰਿਣੀ ਹਾਂ ਕਿ ਇਹ ਜਿਹੜਾ 8 ਮਰਲਿਆਂ 'ਚ 550 ਪੌਦੇ ਔਰ ਸੰਘਣੇ, ਜਿਹਦੇ ਵਿੱਚ ਪੰਛੀਆਂ ਨੇ ਆਲ੍ਹਣੇ ਪਾਏ ਹੋਏ ਹਨ ਔਰ ਉਹਦੇ ਵਿੱਚ ਪੰਛੀਆਂ ਦਾ ਰੈਣ ਬਸੇਰਾ ਹੈ ਔਰ ਜਿਹੜਾ ਉੱਦਾਂ ਦਾ ਉੱਦਾਂ ਹੀ ਹੈ ਜਿਵੇਂ ਪ੍ਰਕਿਰਤੀ ਹੈ, ਕੁਦਰਤ ਹੈ, ਜਿਹਨੂੰ ਮਨੁੱਖ ਛੇੜਦਾ ਨਹੀਂ। ਜੰਗਲ ਜਿਹੜਾ ਹੈ ਤਕਰੀਬਨ 15-15 ਫੁੱਟ ਤੱਕ, ਜਿਹੜੇ ਮੇਰੇ ਖਿਆਲ 2 ਸਾਲ ਦੇ ਵਿੱਚ ਪੌਦੇ ਜਿਹੜੇ 15 ਫੁੱਟ ਤੱਕ ਚਲੇ ਗਏ ਹਨ। ਇਹ ਇੱਕ ਚੈਲੰਜ ਹੈ, ਚੁਣੌਤੀ ਹੈ ਕਿ ਅਸੀਂ ਪਰਮਾਤਮਾ ਨੇ ਸਾਨੂੰ ਮਨੁੱਖਾ ਜਨਮ ਦਿੱਤਾ ਹੈ, ਸਾਨੂੰ ਸੱਪ ਨਹੀਂ ਬਣਾਤਾ, ਕੀੜੀ ਨਹੀਂ ਬਣਾਇਆ। ਅਸੀਂ ਮਨੁੱਖ ਕੁਦਰਤ ਨਾਲ ਛੇੜਛਾੜ ਨਾ ਕਰੀਏ, ਬਲਕਿ ਪ੍ਰਕਿਰਤੀ ਨੂੰ, ਬਲਕਿ ਕੁਦਰਤ ਨੂੰ ਸਾਨੂੰ ਸਾਂਭ ਕੇ ਰੱਖਣਾ, ਉਹਨੂੰ ਪਾਲਣਾ, ਉਹਨੂੰ ਵਧੀਆ ਬਣਾਉਣਾ, ਰਾਹ ਦਸੇਰਾ ਬਣਾਉਣਾ। ਅੱਜ Punjab ਦੇ ਵਿੱਚ ਵਾਸਤਵ ਵਿੱਚ ਅਗਰ ਇੱਕ ਵੀ ਪਿੰਡ, ਕੋਈ ਵੀ ਇੱਦਾਂ ਦਾ ਪਿੰਡ, ਦੇਖੋ ਪੱਤੇ ਉੱਦਾਂ ਦਾ ਉੱਦਾਂ ਹੀ ਆ ਜਿਵੇਂ ਆਪਾਂ ਜੰਗਲਾਂ 'ਚ ਪੁਰਾਣੇ ਸਮੇਂ 'ਚ ਦੇਖਦੇ ਸੀ, ਤੇ ਅੱਜ ਕੋਈ ਇਹਦੇ ਵਿੱਚ ਛੇੜਛਾੜ ਨਹੀਂ ਕੀਤੀ। ਐਜ਼ if ਜਿਵੇਂ ਜੰਗਲ ਲਾਇਆ ਗਿਆ, ਬਹੁਤ ਘੱਟ ਪਾਣੀ ਦੀ ਵਰਤੋਂ ਕੀਤੀ ਹੈ, ਕੇਵਲ ਤੇ ਕੇਵਲ ਫੁਹਾਰਾ ਸਿਸਟਮ ਨਾਲ ਜਿਹੜਾ ਉਹਦੇ ਨਾਲ ਹੀ ਸਪਰੇਅ ਕੀਤੀ ਗਈ ਹੈ, ਪਰਾਲੀ ਰੱਖੀ ਗਈ ਹੈ। ਔਰ ਇਹਦੇ ਵਿੱਚ ਮਾਹਰਾਂ ਵਾਸਤੇ ਇੱਕ ਬਹੁਤ ਵੱਡੀ ਰਾਹਤ ਸੇਰੀ ਗੱਲ ਹੈ। ਜਿਹੜੇ ਨੇਚਰ ਲਵਰ ਲੋਕ ਨੇ ਉਹ ਅੱਜ ਖੁਸ਼ ਹੋ ਜਾਂਦੇ ਨੇ। ਇੱਥੇ ਤਕਰੀਬਨ ਸਾਡੇ ਕੋਲ ਕਾਫੀ ਸਕੂਲਾਂ ਦੇ ਬੱਚੇ ਜਿਹੜੇ ਆ ਉਹ ਆਣ ਕੇ ਬਾਗ ਦੇਖ ਕੇ ਗਏ ਹਨ, ਜਿਨ੍ਹਾਂ ਬੱਚਿਆਂ ਨੇ ਇਹ ਦੇਖ ਕੇ ਉਹਨਾਂ ਦੇ ਅੰਦਰ ਇੱਕ ਜੋਤ ਜਗੀ ਹੈ ਕਿ ਜਦੋਂ ਅਸੀਂ ਵੱਡੇ ਹੋਵਾਂਗੇ ਅਸੀਂ ਵੀ ਇਹ ਬਾਗ ਲਾਵਾਂਗੇ। ਔਰ ਅੱਜ Punjab ਦੇ ਵਿੱਚ ਬਹੁਤ ਵੱਡੀ ਵਾਰ ਫੁਟਿੰਗ ਨੀਡ ਹੈ ਕਿ Punjab ਦਾ ਅਗਰ ਇੱਕ ਵੀ ਪਿੰਡ ਬਾਬੇ ਨਾਨਕ ਦੇ ਇਸ ਪਵਿੱਤਰ ਜੰਗਲ ਬਿਨਾਂ ਖਾਲੀ ਨਾ ਰਵੇ, ਤੇ ਮੈਂ ਦਾਅਵੇ ਨਾਲ ਕਹਿੰਦਾ ਕਿ ਬਹੁਤ ਸਾਰੇ ਡਾਕਟਰਾਂ ਦੀ ਜੇਬ 'ਚ ਜਿਹੜਾ ਪੈਸਾ ਜਾਂਦਾ, ਜਿਹੜੇ ਬਿਮਾਰੀਆਂ ਅਸੀਂ ਉਹ ਤੋਂ ਬਚ ਸਕਦੇ ਹਾਂ। ਸ਼ੁੱਧ ਹਵਾ ਦੇ ਵਿੱਚ ਅੱਜ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਰੁੱਖਾਂ ਨੂੰ ਜਿੱਦਾਂ ਉਹ ਪਾਲਦੇ ਨੇ, ਇੱਥੇ ਵੀ Punjab ਵਿੱਚ ਪ੍ਰਵਿਰਤੀ ਸ਼ੁਰੂ ਹੋ ਚੁੱਕੀ ਹੈ। ਅਸੀਂ 850 ਦੇ ਲਗਭਗ ਬਾਗ ਜਿਹੜਾ ਹੈ, ਗੁਰੂ ਨਾਨਕ ਪਵਿੱਤਰ ਜੰਗਲ ਜਿਹੜਾ ਹੈ, ਉਹ ਇਹਨਾਂ ਨੇ EcoSikh ਵਾਲਿਆਂ ਨੇ ਲਾਇਆ। ਅਸੀਂ ਇਹਨਾਂ ਦੇ ਬਹੁਤ ਰਿਣੀ ਹਾਂ। ਇਹਨਾਂ ਨੇ ਤਨੋਂ ਮਨੋਂ ਆਪਣੀਆਂ ਸੇਵਾਵਾਂ ਦਿੱਤੀਆਂ ਹਨ ਔਰ ਸਮੇਂ-ਸਮੇਂ ਤੇ ਇਹ ਨਹੀਂ ਹੈ ਕਿ ਜੰਗਲ ਲਾ ਕੇ ਚਲੇ ਗਏ, ਇਹ ਆਣ ਕੇ ਟਾਈਮ ਟੂ ਟਾਈਮ ਆਪਣੇ ਐਕਸਪਰਟ ਭੇਜਦੇ ਨੇ ਔਰ ਦੇਖਦੇ ਨੇ ਕਿ ਇਹਨਾਂ ਜੰਗਲਾਂ ਵਿੱਚ ਕਿਸੇ ਕਿਸਮ ਦੀ ਕੋਈ ਕਮੀ ਤੇ ਨਹੀਂ। ਜੋ ਪਰਮਾਤਮਾ ਨੇ ਕੀੜੇ ਮਕੌੜਿਆਂ ਨੂੰ ਵੀ ਰੈਣ ਬਸੇਰਾ ਦਿੱਤਾ ਹੈ, ਇਸ ਜੰਗਲ ਦੇ ਵਿੱਚ ਉਹਨਾਂ ਨੇ ਵੀ ਆਪਣੇ ਪੱਤਿਆਂ ਦੇ ਵਿੱਚ ਖੁਰਾਕ ਲੈ ਰਹੇ ਨੇ, ਪੱਤਿਆਂ 'ਚ ਰੈਣ ਬਸੇਰਾ ਬਿਠਾਇਆ ਬਣਾਇਆ, ਜਿਹੜੀਆਂ 84 ਲੱਖ ਜੂਨਾਂ 'ਚ ਹਰ ਜੀਵ ਆਇਆ ਔਰ ਉਹਦੇ ਵਾਸਤੇ ਜਿਹੜਾ ਇਹ ਜੀਵ ਜੰਤੂਆਂ ਦੇ ਲਈ, ਛੋਟੇ ਕੀੜੇ ਮਕੌੜਿਆਂ ਲਈ, ਪੰਛੀਆਂ ਲਈ ਆਲ੍ਹਣੇ ਨੇ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਨੇਚਰ ਦੀ ਪ੍ਰਕਿਰਤੀ ਹੈ, ਜੇ ਅਸੀਂ ਕੁਦਰਤ ਨੂੰ ਉੱਦਾਂ ਹੀ ਰੱਖਣਾ ਚਾਹੁੰਦੇ ਹਾਂ, ਪਰਮਾਤਮਾ ਦੀ ਕੁਦਰਤ ਨੂੰ, ਤਾਂ ਇਹ ਚੀਜ਼ਾਂ Punjab ਦਾ ਇੱਕ ਵੀ ਪਿੰਡ ਜਿਹੜਾ ਗੁਰੂ ਨਾਨਕ ਪਵਿੱਤਰ ਜੰਗਲ ਬਿਨਾਂ ਖਾਲੀ ਨਾ ਰਵੇ। ਤੇ ਮੇਰਾ ਇਹ ਵਿਸ਼ਵਾਸ ਹੈ, ਮੇਰਾ ਇਹ ਦਾਅਵਾ ਹੈ ਕਿ Punjab ਜਿਹੜਾ ਵਾਤਾਵਰਨ ਪੱਖੋਂ A1 ਬਣ ਜਾਊਗਾ। ਸਾਨੂੰ ਬਹੁਤ ਸਾਰੇ ਡਾਕਟਰਾਂ ਤੋਂ ਸਾਡਾ ਪੈਸਾ ਬਚ ਜਾਊਗਾ, ਤੰਦਰੁਸਤ ਰਵਾਂਗੇ, ਤੰਦਰੁਸਤ ਸਮਾਜ ਸਿਰਜਾਂਗੇ ਤੇ ਕੁਦਰਤ ਨੂੰ ਬਲਿਹਾਰੀ ਕੁਦਰਤ ਵਸਿਆ ਬਾਬੇ ਨਾਨਕ ਨੂੰ ਅਸੀਂ ਪੂਜਾਂਗੇ। ਆਓ ਆਪਾਂ ਸਾਰੇ ਰਲ ਮਿਲ ਕੇ ਪ੍ਰਣ ਕਰੀਏ ਕਿ ਆਪਾਂ EcoSikh ਲੁਧਿਆਣਾ ਦੇ ਨਾਲ ਜੋ EcoSikh ਸੁਸਾਇਟੀ ਹੈ ਉਹਨਾਂ ਨਾਲ ਸੰਪਰਕ ਕਰਕੇ Punjab ਦੇ ਸਾਰੇ ਹੀ ਪਿੰਡਾਂ ਦੇ ਵਿੱਚ ਜਿਹੜਾ ਹੈ ਇਹ ਪਵਿੱਤਰ ਜੰਗਲ ਲਾ ਦਈਏ। ਗੁਰੂ ਨਾਨਕ ਸਾਹਿਬ ਨੂੰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਬਾਬੇ ਨਾਨਕ ਦੀ ਜਿਹੜੀ ਰਚੀ ਬਾਣੀ ਸੀ, ਇਹ ਅਮਲ ਹੋ ਜਾਵੇਗਾ।